ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਧੰਨ ਧੰਨ ਸ੍ਰੀ guru gobind singh ji ਮਹਾਰਾਜ, ਉਹਨਾਂ ਦੁਆਰਾ ਕੀਤੀਆਂ ਹੋਈਆਂ ਭਵਿੱਖਬਾਣੀਆਂ ਜੋ ਅੱਜ ਸੱਚ ਸਾਬਤ ਹੋ ਰਹੀਆਂ ਨੇ। ਗੁਰੂ ਸਾਹਿਬਾਨ ਨੇ ਜੋ ਜੋ ਗੱਲਾਂ ਕਹੀਆਂ, ਕੱਲੀ ਕੱਲੀ ਗੱਲ, ਕੱਲਾ ਕੱਲਾ ਬੋਲ ਸੌ ਪਰਸੈਂਟ ਸੱਚ ਹੋਇਆ ਹੈ। ਨਿਨਿਆਨਵੇਂ ਵੀ ਨਹੀਂ ਕਹਿ ਸਕਦੇ, ਸੌ ਪਰਸੈਂਟ ਸੱਚ ਹੋਇਆ ਹੈ। ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੁੰਦਾ ਹੈ। ਗੁਰੂ ਸਾਹਿਬ ਨੇ ਸੌ ਸਾਖੀ ਦੇ ਵਿੱਚ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਹੀ ਦਰਜ ਕਰ ਦਿੱਤਾ ਸੀ ਕਿ ਰਾਜ ਚਲਸੀ ਰੰਡੀ ਕਾ ਤੇ ਹਰਿਮੰਦਰ ਸਾਹਿਬ ਦੇ ਉੱਪਰ ਅਟੈਕ ਕਰਵਾਵੇਗੀ। ਗੁਰੂ ਸਾਹਿਬ ਨੇ ਭਵਿੱਖਬਾਣੀ ਕੀਤੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਮੋਦੀ ਰਾਜ ਦਾ ਅੰਤ ਹੋਵੇਗਾ। ਸੋ ਵੀਡੀਓ ਦੇ ਤੁਸੀਂ ਲਾਸਟ ਤੱਕ ਜ਼ਰੂਰ ਬਣੇ ਰਹੋ, ਕੱਲੀ ਕੱਲੀ ਗੱਲ ਤੁਹਾਨੂੰ ਦੱਸਾਂਗੇ, ਕੱਲੀ ਕੱਲੀ ਤੁਕ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਸੰਗਤ ਜੀ, ਅੱਜ ਆਪਾਂ ਜ਼ਿਕਰ ਕਰਾਂਗੇ ਸਾਹਿਬੇ ਕਮਾਲ ਸਰਬੰਸਦਾਨੀ ਧੰਨ ਧੰਨ ਸ਼੍ਰੀ guru gobind singh ji ਮਹਾਰਾਜ। ਉਹਨਾਂ ਨੇ ਜੋ ਜੋ ਭਵਿੱਖਬਾਣੀਆਂ ਕੀਤੀਆਂ, ਚਾਹੇ ਉਹ ਕਰੋਨਾ ਨੂੰ ਲੈ ਕੇ ਹੋਵੇ, ਚਾਹੇ ਮੋਦੀ ਰਾਜ ਨੂੰ ਲੈ ਕੇ ਹੋਵੇ, ਕਿ ਪਰਜਾ ਜੋ ਹੈ ਉਹ ਇੰਨੀ ਤੰਗ ਆ ਜਾਵੇਗੀ ਕਿ ਰਾਜਾ ਆਪਣੀ ਪਰਜਾ ਤੇ ਜ਼ੁਲਮ ਕਰੇਗਾ। ਸਾਧ ਸੰਗਤ ਜੀ, ਇਹ ਹਕੀਕਤ ਦੇ ਵਿੱਚ ਹੋਇਆ ਹੈ। ਤੁਸੀਂ ਦੇਖਿਆ ਹੋਣਾ ਹੈ ਕਿਸਾਨੀ ਅੰਦੋਲਨ ਦੇ ਉੱਪਰ ਆਪਣਾ ਜੋ ਮੁਲਕ ਦਾ ਰਾਜਾ ਸੀ ਉਹ ਕਿੰਨੇ ਜ਼ੁਲਮ ਕਰ ਰਿਹਾ ਸੀ, ਤੇ ਉਹੀ ਜ਼ੁਲਮ ਹੁਣ ਪਹਿਲਵਾਨਾਂ ਦੇ ਉੱਪਰ ਵੀ ਹੋ ਰਿਹਾ ਹੈ। ਤੁਹਾਨੂੰ ਪਤਾ ਹੀ ਹੋਣਾ ਕਿ ਪਹਿਲਵਾਨ ਵੀ ਦਿੱਲੀ ਦੇ ਵਿੱਚ ਧਰਨੇ ਤੇ ਬੈਠੇ ਨੇ। ਇਹ ਸਭ ਗੱਲਾਂ ਗੁਰੂ ਸਾਹਿਬ ਨੇ ਸੌ ਸਾਖੀ ਦੇ ਵਿੱਚ ਦਰਜ ਕੀਤੀਆਂ ਹੋਈਆਂ ਨੇ। ਕਰੋਨਾ ਦੀ ਬਿਮਾਰੀ ਆਈ ਸੀ, ਉਸ ਦੇ ਬਾਰੇ ਵੀ ਗੁਰੂ ਸਾਹਿਬ ਨੇ ਦਰਜ ਕੀਤਾ ਸੀ। ਸੌ ਸਾਖੀ ਦੇ ਵਿੱਚ ਦਰਜ ਹੈ, ਤੁਸੀਂ ਆਪ ਪੜ੍ਹ ਸਕਦੇ ਹੋ। ਤੁਸੀਂ ਲਾਸਟ ਤੱਕ ਬਣੇ ਰਹਿਣਾ ਹੈ। ਕੱਲੀ ਕੱਲੀ ਤੁਕ ਗੁਰੂ ਸਾਹਿਬ ਨੇ ਕੀ ਕੀ ਸੰਕੇਤ ਦਿੱਤੇ ਨੇ, ਤੇ ਗੁਰੂ ਸਾਹਿਬ ਨੇ ਸੰਕੇਤ ਉਦੋਂ ਆਪਾਂ ਨੂੰ ਦੇ ਕੇ ਗਏ ਸੀ, ਜੇ ਆਪਾਂ ਸੰਭਲ ਜਾਂਦੇ, ਉਹ ਗੱਲਾਂ ਨੂੰ ਉਦੋਂ ਹੀ ਮੰਨ ਲੈਂਦੇ ਤਾਂ ਸ਼ਾਇਦ ਇਹ ਭਾਣਾ ਨਾ ਵਰਤਦਾ। ਗੁਰੂ ਸਾਹਿਬ ਨੇ ਸੰਕੇਤ ਪਹਿਲਾਂ ਹੀ ਦਿੱਤਾ ਸੀ। ਗੁਰੂ ਸਾਹਿਬ ਨੇ ਜਦੋਂ ਸੰਕੇਤ ਦਿੱਤਾ ਸੀ ਤਾਂ ਸੰਕੇਤ ਇਸ ਲਈ ਦਿੱਤਾ ਸੀ ਕਿ ਐਦਾਂ ਹੋਣ ਵਾਲਾ ਹੈ, ਤੁਸੀਂ ਸੰਭਲ ਜਾਓ। ਜੇ ਆਪਾਂ ਸੰਭਲ ਜਾਂਦੇ ਤਾਂ ਉੱਦਾਂ ਨਹੀਂ ਹੋਣਾ ਸੀ। ਪਰ ਆਪਾਂ ਗੁਰੂ ਦੀ ਤਾਂ ਮੰਨਣੀ ਨਹੀਂ, ਆਪਾਂ ਇਹੀ ਦੇਖਣਾ ਹੈ ਕਿ ਗੁਰੂ ਸਾਹਿਬ ਨੇ ਕਿਹਾ, ਦੇਖਦੇ ਹਾਂ ਹੁੰਦਾ ਕਿ ਨਹੀਂ ਹੁੰਦਾ। ਇੱਕ ਤੁਕ ਹੋਰ ਪੜ੍ਹ ਕੇ ਸੁਣਾਵਾਂਗੇ ਜਿਸ ਦੇ ਵਿੱਚ ਗੁਰੂ ਸਾਹਿਬ ਨੇ ਹੋਰ ਵੀ ਭਿਆਨਕ ਸਮਾਂ ਜੋ ਆਉਣ ਵਾਲਾ ਹੈ ਉਸ ਦੇ ਬਾਰੇ ਜ਼ਿਕਰ ਕੀਤਾ ਹੈ। ਸਾਰਿਆਂ ਅੱਗੇ ਗੁਜ਼ਾਰਿਸ਼ ਹੈ ਕਿ ਉਸ ਤੁਕ ਨੂੰ ਪੜ੍ਹ ਕੇ ਸਮਝਣ ਦੀ ਲੋੜ ਹੈ ਸਾਧ ਸੰਗਤ ਜੀ। ਸੋ ਪੂਰੀ ਤੁਕ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਸੋ ਗੁਰੂ ਸਾਹਿਬ ਕਹਿੰਦੇ ਨੇ, ਕਤਕ ਬਾਦ ਨਿਨਿਆਨਵੇਂ ਸ਼ਾਮਲ ਸੌਵਾਂ ਸਾਲ, ਜੋ ਬੀਤੇਗਾ ਸੋ ਕਹੂੰ ਸੁਨਿਓ ਕਰਕੇ ਖਿਆਲ।
ਇਸ ਮੱਘਰ ਕੇ ਮਾਸ ਮੇ ਪੜੇਗਾ ਕਹਿਰੀ ਕਾਲ, ਐਨ ਮਿਲੇ ਨਹੀਂ ਢੂੰਡਿਆਂ ਬੁਰਾ ਹੋਏਗਾ ਹਾਲ। ਬਹੁਤ ਬਿਮਾਰੀ ਪੜੇਗੀ ਤਰ੍ਹਾਂ ਤਰ੍ਹਾਂ ਕੇ ਰੋਗ, ਐਸਾ ਭਾਣਾ ਹੋਏਗਾ ਨਹੀਂ ਕਹਿਣ ਕੇ ਯੋਗ। ਇੱਕ ਇਹੋ ਜਿਹਾ ਭਾਣਾ ਆਵੇਗਾ, ਇਹੋ ਜਿਹਾ ਰੋਗ ਆਵੇਗਾ ਜੋ ਕਹਿਣ ਦੇ ਯੋਗ ਨਹੀਂ। ਖਤਮ ਦਵਾਈ ਹੋਏਗੀ, ਹੋਣਾ ਨਹੀਂ ਇਲਾਜ। ਪਸ਼ੂ ਮਰੇ ਬਿਨ ਘਾਸ ਕੇ, ਮਾਨਸ ਬਿਨਾ ਇਲਾਜ। ਗੁਰੂ ਸਾਹਿਬ ਕਹਿੰਦੇ ਨੇ ਕਿ ਪਸ਼ੂ ਬਿਨਾਂ ਘਾਸ ਤੋਂ ਮਰਨਗੇ ਅਤੇ ਮਾਨਸ ਬਿਨਾਂ ਇਲਾਜ ਤੋਂ। ਇਹ ਕਿੱਡਾ ਵੱਡਾ ਸੰਕੇਤ ਹੈ ਸਾਧ ਸੰਗਤ ਜੀ, ਆਪਾਂ ਨੂੰ ਸੁਚੇਤ ਹੋਣਾ ਪੈਣਾ ਹੈ। ਇਸ ਭੁੱਖ ਦੇ ਦੁੱਖ ਮੇ ਐਸਾ ਹੋਏ ਅਪਮਾਨ, ਸਿਦਕ ਸਹਾਰਾ ਹੌਸਲਾ ਰਹੇ ਨਾ ਧਰਮ ਈਮਾਨ। ਛੋੜ ਜਾਏਗੀ ਇਸਤਰੀ ਆਪਣੇ ਪਤੀ ਕਾ ਸਾਥ, ਜ਼ਹਿਰ ਦੇਗੀ ਪੁੱਤਰ ਕੋ ਮਾਤਾ ਆਪਣੇ ਹਾਥ। ਪਿਤਾ ਤਿਆਗੇ ਪੁੱਤਰ ਕੋ, ਪੁੱਤਰ ਤਿਆਗੇ ਬਾਪ, ਐਸਾ ਹੋਇਆ ਨਾ ਹੋਏਗਾ ਦੁਨੀਆ ਭਰ ਮੇ ਪਾਪ। ਸਾਧ ਸੰਗਤ ਜੀ, ਗੁਰੂ ਮਹਾਰਾਜ ਕਿੱਡਾ ਵੱਡਾ ਆਪਾਂ ਨੂੰ ਸੰਕੇਤ ਦੇ ਕੇ ਗਏ ਨੇ। ਹਲੇ ਵੀ ਬਹੁਤ ਕੁਛ ਇਹਨਾਂ ਵਿੱਚੋਂ ਬੀਤ ਗਿਆ ਹੈ ਅਤੇ ਬਹੁਤ ਕੁਛ ਹੋਣਾ ਬਾਕੀ ਹੈ। ਸੋ ਆਪਾਂ ਨੂੰ ਸੁਚੇਤ ਰਹਿਣਾ ਹੈ ਅਤੇ ਗੁਰੂ ਸਾਹਿਬ ਦੀ ਇਕੱਲੀ ਇਕੱਲੀ ਤੁਕ ਨੂੰ ਮੰਨਣਾ ਹੈ। ਗੁਰੂ ਸਾਹਿਬ ਆਪਾਂ ਨੂੰ ਪਤਾ ਕੀ ਕਹਿੰਦੇ ਆ ਕਿ ਤੁਸੀਂ ਸੁਚੇਤ ਰਹੋ, ਇਹ ਹੋਵੇਗਾ। ਜੇ ਗੁਰੂ ਦੇ ਅੱਗੇ ਆਪਾਂ ਅਰਦਾਸਾਂ ਬੇਨਤੀਆਂ ਕਰੀਏ ਤੇ ਆਪਾਂ ਉਸ ਨੂੰ ਟਾਲ ਵੀ ਸਕਦੇ ਹਾਂ, ਪਰ ਆਪਾਂ ਅਰਦਾਸ ਬੇਨਤੀ ਤਾਂ ਕਰਨੀ ਨਹੀਂ। ਆਪਾਂ ਇਹ ਕਹਿਣਾ ਹੈ ਕਿ ਦੇਖਦੇ ਹਾਂ ਗੁਰੂ ਸਾਹਿਬ ਨੇ ਕਿਹਾ ਸੱਚ ਹੁੰਦਾ ਕਿ ਨਹੀਂ ਹੁੰਦਾ। ਆਪਾਂ ਅੜੀ ਲਾਉਂਦੇ ਹਾਂ ਗੁਰੂ ਸਾਹਿਬ ਦੇ ਅੱਗੇ ਝੁਕ ਜੋ, ਗੁਰੂ ਸਾਹਿਬ ਤੁਸੀਂ ਜੋ ਭਵਿੱਖਬਾਣੀ ਕਰਤੀ ਸਾਨੂੰ ਉਸ ਤੋਂ ਬਚਾਓ, ਇਹੋ ਜਿਹੇ ਕਹਿਰ ਤੋਂ ਸਾਨੂੰ ਬਚਾਓ। ਸੋ ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਓ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।